ਜਿੱਦਾਂ ਤੁਸੀਂ ਡੀਜੀਪੀ ਸਾਹਿਬ ਵੱਲੋਂ ਸਾਰਾ ਪ੍ਰੈਸ ਨੋਟ ਭੇਜ ਦਿੱਤਾ ਗਿਆ ਹੈ, ਅੰਮ੍ਰਿਤਸਰ ਰੂਰਲ ਪੁਲਿਸ ਨੇ ਅ, ਪਿਛਲੇ ਟਾਈਮ 'ਚ ਵੀ ਚੰਗਾ ਕੰਮ ਕੀਤਾ ਸੀ, ਜਦੋਂ ਤਕਰੀਬਨ ਤੇਈ ਕੇਜੀ ਹੈਰੋਇਨ ਰਿਕਵਰ ਹੋਈ ਸੀਗੀ। ਹੁਣ ਵੀ ਇਹਨਾਂ ਨੇ ਦੋ ਦਿਨ ਪਹਿਲੋਂ ਦੋ ਬੰਦੇ ਫੜੇ ਸੀਗੇ ਅ, ਘਰਿੰਡੇ ਥਾਣੇ ਦੇ ਵਿੱਚ। ਉਹਨਾਂ ਤੋਂ ਤਕਰੀਬਨ ਸਾਢੇ ਪੰਜ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਸੀ। ਉਹਨਾਂ ਦੀ ਇਨਵੈਸਟੀਗੇਸ਼ਨ ਤੇ ਵਧੀਆ ਕੰਮ ਕਰਦੇ ਹੋਏ ਕੱਲ੍ਹ ਦੋ ਹਵਾਲਾ ਆਪਰੇਟਿਵ ਫੜੇ ਆ। ਉਹਨਾਂ ਤੋਂ ਸਤਾਰਾਂ ਲੱਖ ਸੱਠ ਹਜ਼ਾਰ ਰੁਪਇਆ ਇੰਡੀਅਨ ਕਰੰਸੀ ਔਰ ਚਾਰ ਹਜ਼ਾਰ ਯੂ ਐਸ ਡਾਲਰ ਅਤੇ ਇੱਕ ਉਹਨਾਂ ਦਾ ਲੈਪਟਾਪ ਵੀ ਰਿਕਵਰ ਕੀਤਾ ਹੈ। ਸੋ ਕਾਫੀ ਇੰਪੋਰਟੈਂਟ ਹੋਰ ਵੀ ਸਾਨੂੰ ਉਹਨਾਂ ਤੋਂ ਕਲੂ ਲੱਭੇ ਆ, ਹੋਰ ਜਿਹੜੇ ਬੰਦੇ ਹਵਾਲਾ ਰੈਕੇਟ 'ਚ ਇਨਵੋਲਵਡ ਆ, ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ, ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ। ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ ਧੰਦੇ ਨੂੰ ਇਹ ਬੜਾਵਾ ਦਿੰਦੇ ਆ, ਜਦੋਂ ਪੈਸਿਆਂ ਦੀ ਇਹ ਟ੍ਰਾਂਜੈਕਸ਼ਨ ਹੁੰਦੀ ਆ। ਸੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਅਤੇ ਉਹਨਾਂ ਦੀ ਟੀਮ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਇੱਕ ਮਾਰਚ ਤੋਂ। ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਆ ਔਰ ਬਾਰਡਰ ਰੇਂਜ ਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਅਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮੁਹਿੰਮ ਚਲਾਈ ਗਈ ਸੀਗੀ, ਅਸੀਂ ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਹੀ ਤਿੰਨ ਸੌ ਸੈਂਤੀ ਬੰਦੇ ਅਸੀਂ ਅਰੈਸਟ ਕੀਤੇ ਆ, ਸਿਰਫ ਮਾਰਚ ਇੱਕ ਤੋਂ ਲੈ ਕੇ ਹੁਣ ਤੱਕ, ਔਰ ਇੱਕ ਸੌ ਬਾਨਵੇਂ cases N D P S act ਦੇ ਅਸੀਂ ਰਜਿਸਟਰ ਕੀਤੇ ਆ, ਜਿਨ੍ਹਾਂ 'ਚ ਤਕਰੀਬਨ ਇਕਤਾਲੀ ਕੇਜੀ ਹੈਰੋਇਨ ਰਿਕਵਰ ਹੋਈ ਆ, ਜੇ ਆਪਾਂ ਸਾਰੀ ਬਾਰਡਰ ਰੇਂਜ ਦੀ ਗੱਲ ਕਰੀਏ, ਔਰ ਇੱਕ ਕੇਜੀ ਆਈਸ ਵੀ ਰਿਕਵਰ ਕੀਤੀ ਗਈ ਆ। ਔਰ ਇਹ ਸਤਾਰਾਂ ਲੱਖ ਸੱਠ ਹਜ਼ਾਰ ਰੁਪਇਆ ਇਨਕਲੂਡ ਕਰਕੇ ਟੋਟਲ ਹੁਣ ਤੱਕ ਛੱਬੀ ਲੱਖ ਰੁਪਇਆ ਅਸੀਂ ਰਿਕਵਰ ਕਰ ਚੁੱਕੇ ਆ। ਇਹਦੇ ਤੋਂ ਇਹਦੇ ਤੋਂ ਇਲਾਵਾ ਉਹਨਾਂ ਦੇ ਮੋਟਰਸਾਈਕਲ, ਉਹਨਾਂ ਦੀਆਂ ਕਾਰਾਂ, ਉਹ ਵੀ ਅਸੀਂ ਰਿਕਵਰ ਕੀਤੀਆਂ ਆ। ਔਰ ਅਸੀਂ ਕਾਫੀ ਜਿਹੜੇ ਕਿ ਡਰੱਗ ਤੋਂ ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਰ ਬਣਾਇਆ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣੇ ਆ, ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰੋਪਰਟੀਜ਼ ਆਇਡੈਂਟੀਫਾਈ ਕਰ ਚੁੱਕੇ ਆ। ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ, ਉਹ ਸਾਰਾ ਲੀਗਲ ਪ੍ਰੋਸੈਸ ਅਡੋਪਟ ਕਰਕੇ ਤੇ ਉਹਨਾਂ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਜੋ ਡਿਮੋਲੀਸ਼ਨ ਡਰਾਈਵ ਚੱਲ ਰਹੀ ਆ, after following the proper law procedure ਅਸੀਂ ਉਹ ਵੀ ਉੱਥੇ ਚਲਾਵਾਂਗੇ। ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਸੀ।
ਸਰ, ਇਹ ਜਿਹੜਾ ਪੈਸਾ ਕਿਵੇਂ ਅਹ, ਹਵਾਲਾ ਕਿਵੇਂ ਚਲਾਉਂਦੇ ਸੀ? ਕਿਉਂਕਿ ਬਹੁਤ ਵੱਡੀ ਅਮਾਉਂਟ ਹੈ, ਇਹ ਕਿਵੇਂ ਟ੍ਰੇਡ ਕਰਦੇ ਸੀ ਸਰ?
ਨਹੀਂ, ਇਹ ਇਹ ਵੀ ਅਮਾਉਂਟ ਵੱਡੀ ਆ, ਪਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਇਨਵੋਲਵਡ ਆ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਜੀ।
ਸਰ, ਇਹ ਤਸਕਰਾਂ ਦੇ ਪੈਸੇ ਇਹ ਤਸਕਰਾਂ ਦੇ ਪੈਸੇ ਹੀ
ਸੋ ਜਿਹੜਾ ਜਿਹੜਾ ਦੇਖੋ, ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ, ਇਹ ਜਿਹੜੇ ਡਰੱਗ ਡੀਲਰਸ ਆ ਇਹਨਾਂ ਦਾ ਵੀ ਔਰ ਇੱਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਂਦੇ ਸੀਗੇ, ਉਹਨਾਂ ਦੇ ਵੀ ਇਹ ਪੈਸੇ ਅੱਗੇ ਟ੍ਰਾਂਸਫਰ ਕਰਦੇ ਸੀ ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ, ਉਹ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਆ। ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂੰਗਾ ਇਸ ਵੇਲੇ, ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਹੈ, ਇਹ ਕੱਲ੍ਹ ਦਾ ਹੀ ਆ, ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ 'ਚ ਹੋਰ ਵੱਡੀ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ।
ਕੋਈ ਬਿਜ਼ਨਸਮੈਨ ਜੁੜੇ ਜਾਂ ਕੋਈ ਬਿਜ਼ਨਸਮੈਨ ਜੁੜੇ ਜਾਂ ਇੰਪੋਰਟ ਐਕਸਪੋਰਟ ਕਰਨ ਵਾਲੇ ਕੋਈ?
ਕਿੰਨੇ ਸਮੇਂ ਤੋਂ ਸਰ ਐਕਟਿਵ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਸਰਟਨਲੀ ਅਸੀਂ ਬਾਈ ਨੇਮ ਸਾਡੇ ਕੋਲ ਬੰਦੇ ਆਇਡੈਂਟੀਫਾਈ ਹੋ ਚੁੱਕੇ ਆ, ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸੂਗਾ ਜੀ।
ਕਿੰਨੇ ਲੋਕ ਇਹਨਾਂ ਤੋਂ ਹੁਣ ਤੱਕ ਇਸ ਮੋਡਿਊਲ 'ਚ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਜੀ?
ਹੁਣ ਤੱਕ ਇਸ ਮੋਡਿਊਲ 'ਚ ਅਸੀਂ ਅ, ਅ, ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ, ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ ਹੋਏ ਸੀ।
ਕਿੰਨੇ ਸਮੇਂ ਤੋਂ ਸਰ ਐਕਟਿਵ ਸੀਗੇ ਜਿਹੜੇ ਇਹ ਹਵਾਲਾ?
ਇਹ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ ਔਰ ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ, ਟੈਕਨੀਕਲੀ ਵੀ ਸਾਨੂੰ ਕਾਫੀ ਕੁਛ ਇਹਨਾਂ ਦੇ ਲੈਪਟਾਪ ਤੋਂ ਵੀ ਸਾਨੂੰ ਕਾਫੀ ਅ, ਇਹਨਾਂ ਦਾ ਡਾਟਾ ਰਿਕਵਰ ਹੋਇਆ ਆ ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗੀਆਂ ਮੇਨ ਫਿਸ਼ਿਸ ਜਿਹੜੀਆਂ ਹੈ, ਜਿਹੜੇ ਇਹਦੇ ਵਿੱਚ ਧੰਦਾ ਕਰਦੀਆਂ ਆ। ਅ, ਹੁਣ ਜਿਹੜਾ ਇਹ ਡਰੱਗ ਡੀਲਰ ਸੀ, ਇਕੱਲੇ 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 ਸਿਰਫ ਇਸ ਮੋਡਿਊਲ ਨਾਲ ਨਹੀਂ ਸੀ ਉਹ ਹੈਗਾ, ਉਹਨਾਂ ਦਾ ਹੋਰ ਵੀ ਮੋਡਿਊਲ ਨਾਲ ਸੀਗਾ, ਉਹ ਵੀ ਸਾਰੇ ਨੰਗੇ ਹੋ ਗਏ ਆ ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਿਸ ਜ਼ਰੀਏ ਕਰਦੇ ਸੀਗੇ, ਉਹ ਸਾਰਾ ਕੁਝ ਸਾਡਾ ਆਪਰੇਸ਼ਨ ਉਹ ਚੱਲ ਪਿਆ ਜੀ।
ਸਰ, ਕਿਹੜੀ ਕੰਟਰੀ ਪੈਸਾ ਭੇਜਦੇ ਸੀ, ਕੁਝ ਗੱਲ ਸਾਹਮਣੇ ਆਈ ਹੈ?
ਅਸੀਂ ਅਸੀਂ ਦੇਖੋ, ਇਹ ਸਰਟਨਲੀ ਅਕ੍ਰੋਸ ਦਾ ਬਾਰਡਰ ਤਾਂ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ, ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂੰਗਾ। ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਟਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਹਦੇ ਤੇ ਫੁੱਲ ਫਲੈਜਡ ਅਸੀਂ ਇਹਦੇ 'ਤੇ ਆਪਰੇਸ਼ਨ ਅਸੀਂ ਚਲਾਇਆ ਹੋਇਆ ਜੀ।
ਇਹਨਾਂ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਵੀ?
ਕਿਹਨਾਂ ਦਾ ਜੀ?
ਇਹ ਜਿਹੜੇ ਦੋ ਬੰਦੇ ਹਵਾਲਾ ਵਾਲੇ।
ਜਿਹੜੇ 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 ਦੋ ਹਵਾਲੇ ਵਾਲੇ ਫੜੇ, ਇਹਨਾਂ ਦੇ ਨਹੀਂ ਕੋਈ ਖਿਲਾਫ ਹੈ।
ਸਰ, ਇਹ ਕੰਮ ਕੀ ਕਰਦੇ ਨੇ ਦੋ ਹਵਾਲਾ ਆਪਰੇਟਰ ਔਰ ਇਸ ਤੋਂ ਇਲਾਵਾ?
ਕੰਮ ਕੰਮ ਇਹੀ ਹੈ ਜੀ, ਇਹਨਾਂ ਦਾ ਮੇਨ ਕੰਮ ਤਾਂ ਇਹੀ ਹੈ।
ਬਸ ਹੋਰ ਕੋਈ ਮਤਲਬ ਬਿਜ਼ਨਸ ਵਗੈਰਾ ਕੁਝ ਨਹੀਂ ਹੈ?
ਨਹੀਂ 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 ਨਹੀਂ,
ਸਰ, ਅਮਾਉਂਟ ਜ਼ਿਆਦਾ ਹੋ ਸਕਦੀ ਜਿਸ ਤਰ੍ਹਾਂ ਤੁਸੀਂ ਦੱਸਿਆ?
ਸਰਟਨਲੀ ਜੀ, ਸਰਟਨਲੀ ਜ਼ਿਆਦਾ ਹੋ ਸਕਦੀ ਹੈ। ਅਸੀਂ ਉੱਤੇ ਕੰਮ ਕਰ ਰਹੇ ਹਾਂ ਔਰ ਅ, ਜਿੰਨੇ ਕੁ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ, ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੋਰ ਵੀ ਇਹ 'ਤੇ ਰਿਕਵਰੀ ਕਰ ਸਕੀਏ, ਰਿਕਵਰੀ ਕਰਨ 'ਚ ਕਾਮਯਾਬ।
ਸਰ, ਕਿੰਨਾ ਔਖਾ ਹੁੰਦਾ ਇਸ ਤਰ੍ਹਾਂ ਦੀ ਕੇਸ ਨੂੰ ਕ੍ਰੈਕ ਕਰਨਾ, ਕਿਉਂਕਿ ਕਾਫੀ ਅਮ, ਪੈਸਾ ਇਨਵੋਲਵਡ ਹੈ ਔਰ ਕਈ ਕੰਟਰੀਆਂ, ਔਰ ਸਰ ਤੁਸੀਂ ਕਿਹਾ ਪੂਰੇ ਪੰਜਾਬ ਦੇ ਲੋਕ ਇਨਵੋਲਵ ਨੇ ਇਸ ਕਈ।
ਨਹੀਂ, ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ। ਮੈਂ ਕਿਹਾ ਜਿੱਥੇ ਵੀ ਹੋਰ ਹੋਰ ਡਿਸਟ੍ਰਿਕਟਸ ਦੀ ਵੀ ਅਸੀਂ ਹੈਲਪ ਲੈ ਰਹੇ ਹਾਂ, ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ, ਅਸੀਂ ਕੰਸਰਨ ਡਿਸਟ੍ਰਿਕਟਸ ਦੀ ਵੀ ਹੈਲਪ ਲੈ ਰਹੇ ਹਾਂ।
ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮੁਹਿੰਮ ਚਲਾਈ ਗਈ ਆ, ਤੁਸੀਂ ਉਹਦਾ ਰਿਜ਼ਲਟ ਇਕੱਲਾ ਬਾਰਡਰ ਰੇਂਜ ਅੰਮ੍ਰਿਤਸਰ 'ਚ ਨਹੀਂ, ਸਾਰੇ ਪੰਜਾਬ 'ਚ ਹੀ ਆਪਾਂ ਦੇਖ ਰਹੇ ਹਾਂ ਔਰ ਸਾਰੀ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹਦੇ ਇਹਦੇ ਰਿਜ਼ਲਟ ਵੀ ਸਾਡੇ ਸਾਹਮਣੇ ਆ। ਉਹ ਸਾਰਾ ਕੁਝ ਪਬਲਿਕ ਦੀ ਸਪੋਰਟ ਨਾਲ ਹੀ ਹੋ ਰਿਹਾ। ਜਦੋਂ ਪੁਲਿਸ ਕੰਮ ਕਰ ਰਹੀ ਆ, ਸਾਨੂੰ ਇਨਫੋਰਮੇਸ਼ਨਸ ਵੀ ਹੋਰ ਆ ਰਹੀਆਂ ਆ ਤੇ ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਇੱਦਾਂ ਦੀਆਂ ਬਿਗ ਫਿਸ਼ਿਜ਼ ਨੂੰ ਅਰੈਸਟ ਕਰਨ 'ਚ ਕਾਮਯਾਬ ਹੋ ਰਹੇ ਹਾਂ।
ਸਰ, ਗ੍ਰੇਨੇਡ ਅਟੈਕਸ ਕਿਹੜੇ ਲਗਾਤਾਰ ਹੋ ਰਹੇ ਨੇ? ਉਦੋਂ ਅਟੈਕ ਹੋ ਗਿਆ, ਅਹ, ਪਰਸੋਂ ਮੰਦਰ ਤੇ ਹੋ ਗਿਆ ਅਟੈਕ ਸਰ, ਤੇ ਕੋਈ ਉਹਦੇ ਬਾਰੇ ਕੋਈ?
ਇਨਵੋਲਵਮੈਂਟ ਹੈ ਜੀ ਇਹਨਾਂ ਦੀ ਉਹਨਾਂ ਚ ਕੁਝ?
ਦੇਖੋ, ਗ੍ਰਨੇਡ ਅਟੈਕਸ ਜਿੰਨੇ ਵੀ ਕੱਲ੍ਹ ਤੋਂ ਪਹਿਲੋਂ ਹੋਏ ਆ, ਹੰਡਰਡ ਪਰਸੈਂਟ ਸਾਰੇ ਉਹਦੇ 'ਚ ਮੁਲਜ਼ਮ ਫੜੇ ਗਏ ਆ। ਕੁਛ ਇਨਕਾਊਂਟਰ 'ਚ ਵੀ ਮਾਰੇ ਗਏ ਆ, ਕੁਛ ਇਨਕਾਊਂਟਰ 'ਚ ਜ਼ਖਮੀ ਵੀ ਹੋਏ ਆ, ਈਵਨ ਆਊਟ ਆਫ ਸਟੇਟਸ we encounter ਹੋਏ ਆ। ਔਰ ਪੰਜਾਬ ਪੁਲਿਸ ਇਹਨੂੰ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦਊਗੀ। ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ, ਇੱਥੇ ਵੀ ਕਾਫੀ ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ ਛੇਤੀ ਅੰਮ੍ਰਿਤਸਰ ਪੁਲਿਸ ਵੱਲੋਂ ਇਹ ਵੀ ਕਰੈਕ ਕਰ ਦਿੱਤਾ ਜਾਊਗਾ ਜੀ।
ਅੱਛਾ ਸਰ, ਇੱਕ ਅੰਮ੍ਰਿਤਪਾਲ ਨੂੰ ਲੈ ਕੇ ਦੱਸਿਆ ਜਾ ਰਿਹਾ ਐਨਐਸਏ ਖਤਮ ਕੀਤੀ, ਕੀ ਡਿਟੇਲਸ ਨੇ?
ਦੇਖੋ, ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਉਦੋਂ ਉਨੱਤੀ ਨੰਬਰ ਇੱਕ ਐਫ ਆਈ ਆਰ ਰਜਿਸਟਰ ਹੁੰਦੀ ਆ। ਜਿਹੜੇ ਦਸ ਬੰਦਿਆਂ ਦੇ ਖਿਲਾਫ ਐਨ ਐਸ ਏ ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ ਸੱਤ ਜਣੇ ਆ ਜਿਨ੍ਹਾਂ ਨੂੰ ਅਸੀਂ ਉਸ ਉਨੱਤੀ ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ ਸੱਤ ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਔਰ ਅਸੀਂ ਆਪਦੀ ਉਸ ਕੇਸ ਇਹਨਾਂ ਨੂੰ ਬਕਾਇਦਾ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ।
ਤਾਂ ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨਾਂ ਨੂੰ?
ਤੇ ਪੁਲਿਸ ਟੀਮ ਜਾ ਚੁੱਕੀ ਹੈ ਸਰ ਉਹਨਾਂ ਦੀ ਗ੍ਰਿਫਤਾਰੀ ਵਾਲੀ? ਪੁਲਿਸ ਟੀਮ ਜਾ ਚੁੱਕੀ ਹੈ?
ਹਾਂਜੀ, ਪੁਲਿਸ ਟੀਮਾਂ ਜਾ
ਸਰ, ਅੰਮ੍ਰਿਤਪਾਲ ਅਹ, ਵੀ ਕਿਉਂਕਿ ਮੇਨ ਅਕਿਊਜ਼ਡ ਅੰਮ੍ਰਿਤਪਾਲ ਹੈ ਨਾ ਇਸ ਕੇਸ, ਉਹਨੂੰ ਵੀ ਲਿਆਂਦਾ ਜਾਏਗਾ?
ਨਹੀਂ ਨਹੀਂ, ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ, ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨ ਐਸ ਏ ਖਤਮ ਕੀਤਾ ਗਿਆ ਆ ਸਾਰਿਆਂ ਦਾ, ਮੈਂ ਸਿਰਫ ਤੁਹਾਨੂੰ ਇਸ ਵੇਲੇ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ, ਜੋ ਕੁਛ ਵੀ ਸਾਨੂੰ ਤਫਤੀਸ਼ ਲੋੜੀਂਦਾ ਹੋਊਗਾ, ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ। ਜੋ ਪ੍ਰੈਜ਼ੈਂਟਲੀ ਆ, ਅੱਜ ਦੀ ਤਰੀਕ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਨਾਲ
ਨਾਮ
ਕੱਲ ਕੋਰਟ 'ਚ ਪੇਸ਼ ਕੀਤਾ
ਕਰਾਂਗੇ।
ਇਹਨਾਂ ਦੇ ਜਾ ਦੁਬਾਰਾ।
ਜਾ ਸਕਦਾ ਸਰ
ਰਿਪੀਟ ਕਰ ਦਿਓ ਸਰ।
ਬਸੰਤ ਸਿੰਘ, ਭਗਵੰਤ ਸਿੰਘ ਬਾਜੇਕੇ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਔਰ ਕੁਲਵੰਤ ਰੌਕੇ, ਕੁਲਵੰਤ ਸਿੰਘ ਧਾਲੀਵਾਲ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਜੀ, ਪੂ- ਪੂਰੀ ਪ੍ਰੋਸੀਜਰ ਜਿਹੜੀ ਹੈ ਕੀਤੀ ਜਾਏ?
ਕੱਲ
ਹਾਂਜੀ, ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਆ, ਬਿਲਕੁਲ ਉੱਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ ਜਿੱਥੇ ਜਿੱਥੇ ਵੀ ਇਹ ਲੋੜੀਂਦਾ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ।
ਸੋ ਉਮੀਦ ਕੀਤੀ ਜਾ ਰਹੀ ਕਿ ਕੱਲ ਨਾ ਕੋਰਟ ਪੇਸ਼ ਕੀਤਾ, ਅਜਨਾਲਾ ਕੋਰਟ ਪੇਸ਼ ਕੀਤਾ ਜਾਏਗਾ?
ਹਾਂਜੀ ਹਾਂਜੀ, ਅਜਨਾਲਾ ਕੋਰਟ ਦੇ ਵਿੱਚ ਹੀ ਪੇਸ਼ ਕੀਤਾ।
ਸਰ, ਜਿਸ ਤਰ੍ਹਾਂ ਰਿਊਮਰ ਹੈ ਕਿ ਐਨਐਸਏ ਹਟਾ ਦਿੱਤੀ ਗਈ, ਉਹ ਕਲੈਰੀਫਿਕੇਸ਼ਨ ਦੇ ਦਿਓ।
ਕਰੀਬ ਕੱਲ ਕਿੰਨੇ ਵਜੇ ਸਰ? ਸਰ।
ਹਾਂਜੀ,
ਐਨਐਸਏ ਜਿਵੇਂ ਕਹਿ ਦਿੱਤੀ ਕਹਿ ਰਹੇ, ਕਲੈਰੀਫਿਕੇਸ਼ਨ ਦੇ ਦਿਓ ਕਿ ਐਨਐਸਏ ਹਟਾ ਦਿੱਤੀ ਗਈ ਕਿ ਨਹੀਂ ਹਟਾਈ?
ਐਨ ਐਸ ਏ ਇਹਨਾਂ ਤੇ ਖਤਮ ਹੋ ਗਈ ਆ ਜੀ। ਹਾਂ, ਕੁਛ ਤੇ ਕੱਲ੍ਹ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ ਇੱਕ ਸਾਲ ਦਾ ਐਨ ਐਸ ਏ ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ ਜੀ।
ਇਹ ਕਿਹੜੀ ਕਿਹੜੀ ਜੇਲ੍ਹ 'ਚ ਬੰਦ ਨੇ ਜੀ ਸਾਰੇ ਇਹ?
ਡਿਬਰੂਗੜ੍ਹ ਆ ਜੀ।
ਸਰ, ਕੱਲ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ, ਨਹੀਂ, ਕੱਲ੍ਹ ਨਹੀਂ ਪੇਸ਼ ਕੀਤਾ ਜਾਊਗਾ ਜੀ।
ਕੱਲ ਕੀਤਾ ਜਾਵੇਗਾ?
ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ, ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ, ਟ੍ਰਾਂਜ਼ਿਟ ਰਿਮਾਂਡ ਆ, ਦੂਰੋਂ ਆਉਣਾ ਤੇ ਉਹਦੇ 'ਚ ਕੀਤਾ ਜਾਊਗਾ ਜੀ।
ਠੀਕ ਹੈ।
ਮੈਂ ਹੋਰ ਵੀ ਕੁਝ
ਜੀ ਜੀ
ਮੈਂ ਹੋਰ ਵੀ ਦੱਸਦਾ।
ਹਾਂਜੀ।